ਸੌਣ ਵੀਰ ਇਕੱਠੀਆਂ ਕਰੇ, ਕਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ, ਸੌਣ ਚੜ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ। ਸੌਣ ਚੜ ਗਿਆ,
ਚੜ ਗਿਆ ਸੌਣ ਸਹੁਰੇ ਦੇਣਗੇ ਛੁੱਟੀਆਂ, ਚੜ ਗਿਆ
ਸੌਣ ਸਹੁਰੇ ਦੇਣਗੇ ਛੁੱਟੀਆਂ, ਚੜ ਗਈ
ਭਾਦੋ ਸਹੁਰੇ ਪਾਉਣਗੇ ਚਿੱਠੀਆਂ, ਚੜ ਗਈ ਭਾਦੋ ਸਹੁਰੇ ਪਾਉਣਗੇ ਚਿੱਠੀਆਂ।
ਨੀ ਮੈਂ ਰਗੜਾਂ ਕੋਲੇ ਬੈਠਾ ਲੜਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ।
ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ, ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ, ਤੂੰ ਨੀ ਬੋਲੀ ਮੈਂ ਪਾਵਾਂ। ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ। ਨਾਈਆਂ ਦੇ ਘਰ ਚੋਰੀ ਹੋ ਗਈ, ਨਾਈਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਰੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ
ਤੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ ਵੇ ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ।
ਮੇਰਾ ਜੇਠ ਬੜਾ ਨੀ ਟੁੱਟ ਪੈਣਾ, ਖਸਮੀ ਦੇ ਦੰਦ ਗਿਣਦਾ। ਮੇਰਾ ਜੇਠ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ।
ਮੇਰੇ ਜੇਠ ਦੇ ਪੁੱਠੇ ਦਿਨ ਆਏ, ਕਿੱਕਰਾਂ ਨੂੰ ਪਾਵੇ ਜੱਫੀਆਂ। ਮੇਰੇ ਜੇਠ ਦੇ
ਦਰਾਣੀਆਂ ਜਠਾਣੀਆਂ ਨੇ ਵੰਗਾਂ ਚੜਵਾਲੀਆਂ, ਦਰਾਣੀਆਂ ਜਠਾਣੀਆਂ ਨੇ ਵੰਗਾਂ ਚੜਵਾਲੀਆਂ, ਮੈਂ ਵੀ ਗੜਵਾ ਲਈ ਨੱਥ ਕੁੜੀਓ ਨੀ ਗਈਆਂ ਅੱਗ ਦੇ ਭਮੂਕੇ ਵਾਂਗੂ
ਮੱਚ ਕੁੜੀਓ ਨੀ ਗਈਆਂ ਅੱਗ ਦੇ ਭਮੂਕੇ ਵਾਂਗੂ ਮੱਚ ਕੁੜੀਓ
ਨੀ ਗਈਆਂ ਅੱਗ ਦੇ ਭਮੂਕੇ ਵਾਂਗੂ। ਮੇਰਾ ਗੁੱਡੇ ਕਪਾਵੇ ਕੀ ਰਾਣੀ ਜਾਣਦਾ ਤੀਆਂ
ਵੇਖਣ ਆਵੇ, ਕੀ ਰਾਣੀ ਜਾਣਦਾ ਤੀਆਂ ਦੇਖਣ ਆਵੇ, ਕੀ ਰਾਣੀ ਜਾਣਦਾ
ਤੀਆਂ ਵੇਖਣ ਆ। ਕਰਾ ਦੂੰਗਾ ਤੇਰਾ ਤਵਾ ਦੂੰ ਮੱਠਾ,
ਰਾਣੀ ਹੋਰ ਕਰਾ ਦੂੰਗਾ
ਤੇਰਾ ਤਵਾ ਦੂੰ ਮੱਠਾ, ਰਾਣੀ ਹੋਰ ਕਰਾ ਦੂੰਗਾ। ਨਾ ਕੋਈ ਡੇਰਾ ਪਾਣਾ ਕੋਈ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਨਾ ਕੋਈ,
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਨਾ ਕੋਈ।
ਨੱਚ ਲੂਗਾ।
ਦੇ ਤੇਰਾ ਵੀਰ ਬੜਾ ਫਤਿਹਬਾਜ਼ ਨਣਦੇ, ਤੇਰਾ ਵੀਰ ਬੜਾ ਫਤਿਹਬਾਜ਼ ਨਣਦੇ। ਹੱਥ ਨਹੀਂ ਕਰਦੇ।